ਐ ਜਿਹਾ ਮੁੱਖ ਮੰਤਰੀ ਨਲਾਇਕ ਮਿਲਿਆ। ਪਿਛਲੇ ਦੋ ਦਿਨਾਂ ਦਾ ਜਦੋਂ ਮੈਂ ਕਹਿ ਰਿਹਾ ਸੀ ਕਿ ਉਹ ਤਾਮਿਲਨਾਡੂ ਗਿਆ, ਹੁਣੀ ਵਾਪਸ ਆਇਆ, ਤੇ ਮੈਂ ਦੇਖ ਰਿਹਾ ਸੀ ਕਿਤੇ ਹੈਲੀਕਾਪਟਰ ਲੈ ਕੇ ਤੇ ਕਹਿ ਕੇ ਉੱਥੇ ਕਹੀ ਜਾਂਦਾ ਸੀ, ਲੋਕਾਂ ਕੋਲੇ ਤਾਂ ਜਾਂਦਾ ਨਹੀਂ, ਚਾਰੋਂ ਤਰਫ ਪੁਲਿਸ ਹੈ, ਘੇਰਾ ਪਾਇਆ। ਕਹਿੰਦਾ ਜੀ ਮੈਂ ਹੈਲੀਕਾਪਟਰ ਛੱਡ ਕੇ ਜਾ ਰਿਹਾ, ਤੁਹਾਡਾ ਇੰਤਜ਼ਾਮ ਹੈਲੀਕਾਪਟਰ ਕਰੂਗਾ।
ਜੋ ਚੀਜ਼ ਚਾਹੀਦੀ ਹੈ ਉਹ ਹੈਲੀਕਾਪਟਰ ਪੰਜਾਬ ਸਰਕਾਰ ਦਾ ਜਿਹੜਾ ਹੈ ਉਹ ਲੋਕਾਂ ਵਾਸਤੇ ਅਵੇਲੇਬਲ ਹੈ। ਮੈਂ ਕਾਰ ਤੇ ਚੱਲ ਜੂੰਗਾ, ਮੇਰਾ ਕੋਈ ਨਹੀਂ।
ਹੁਣ ਹੈਲੀਕਾਪਟਰ ਤੇ ਕੀ ਕੀ ਲੋਕਾਂ ਨੂੰ ਦੇਊਗਾ? ਹੜ੍ਹ ਹੜ੍ਹ ਲਾਏ ਪਏ, ਲੋਕੀ ਡੁੱਬੇ ਪਏ ਆ। ਹੁਣ ਹੈਲੀਕਾਪਟਰ ਪਾਣੀ ਤਾਂ ਉਤਰ ਨਹੀਂ ਸਕਦਾ। ਕਹਿੰਦਾ ਜਿਹੜਾ ਹੈਲੀਕਾਪਟਰ ਤੁਸੀਂ ਮੈਨੂੰ ਦਿੱਤਾ ਸੀ ਬਾਨਵੇਂ ਸੀਟਾਂ ਜਿਤਾ ਕੇ, ਅੱਜ ਮੈਂ ਤੁਹਾਡੇ ਕੋਲੇ ਛੱਡ ਕੇ ਜਾ ਰਿਹਾ ਹੜ੍ਹਾਂ ਵਾਸਤੇ ਸਹਾਇਤਾ ਕਰਨ ਵਾਸਤੇ। ਹੁਣ ਹੈਲੀਕਾਪਟਰ ਛੱਡ ਕੇ ਜਾ ਰਿਹਾ ਸਹਾਇਤਾ ਕਰਨ। ਇਹ ਤੋਂ ਪਾਗਲ ਬੰਦਾ ਕੋਈ ਮੈਂ ਦੇਖਿਆ ਨਹੀਂ। ਉਹਨੂੰ ਐ ਹੀ ਨਹੀਂ ਪਤਾ ਕਿ ਲੋੜਾਂ ਦੀ ਲੋਕ ਕੀ, ਲੋਕਾਂ ਦੀ ਲੋੜ ਕੀ ਹੈ, ਸਮੱਸਿਆ ਕੀ ਹੈ। ਹੁਣ ਜਿਹੜੇ ਪਿੰਡ ਜਾਂਦਾ, ਆਪਣੇ ਦੋ ਵਰਕਰਾਂ ਨੂੰ ਇਕੱਲੇ ਜਿਹੜੇ ਪੱਕੇ ਹੁੰਦੇ ਉਹਨਾਂ ਨੂੰ ਬੁਲਾਉਂਦੇ, ਬਾਕੀ ਸਾਰੇ ਪਿੰਡਾਂ 'ਚ ਕਰਫਿਊ ਲੱਗ ਜਾਂਦਾ। ਜਿਹੜੇ ਸ਼ਹਿਰ ਜਾਂਦਾ, ਜਿਹੜੇ ਇਲਾਕੇ ਜਾਂਦਾ, ਉੱਥੇ ਕਰਫਿਊ ਲਾ ਦਿੰਦੇ ਆ, ਕੋਈ ਨੇੜੇ ਤੇੜੇ ਕੋਈ ਆ ਨਾ ਸਕੇ। ਤੁਸੀਂ ਹੈਰਾਨ ਰਹਿ ਜਾਓਗੇ, ਧੂਰੀ ਅਸੈਂਬਲੀ ਹਲਕਾ ਜਿੱਥੋਂ ਐਮਐਲਏ ਬਣਿਆ ਤੇ ਮੰਤਰੀ ਮੁੱਖ ਮੰਤਰੀ ਬਣਿਆ, ਧੂਰੀ ਹਲਕੇ ਮੈਂ ਪਿੱਛੇ ਜੇ ਗਿਆ, ਉੱਥੇ ਕੰਧਾਂ ਤੇ ਲਿਖਿਆ ਪਿਆ, ਲੋਕਾਂ ਨੇ ਲਿਖਿਆ, ਜ਼ਿੰਦਗੀ 'ਚ ਕਿਤੇ ਨਾ ਵੋਟ ਪਾਏ ਝਾੜੂ ਨੂੰ। ਦੇਖੋ ਮੁੱਖ ਮੰਤਰੀ ਬਣਾਇਆ ਧੂਰੀ ਨੇ, ਅੱਜ ਚਾਰ ਸਾਲ ਹੋ ਗਏ, ਤਿੰਨ ਵਾਰ ਇਕੱਲਾ ਗਿਆ, ਤਿੰਨ ਵਾਰ। ਧੂਰੀ ਸ਼ਹਿਰ ਵਿੱਚ ਤੁਸੀਂ ਤੁਰ ਨਹੀਂ ਸਕਦੇ, ਇੰਨਾ ਮਾੜਾ ਹਾਲ ਸੜਕਾਂ ਦਾ ਹੈ। ਪਿੰਡਾਂ ਟੁੱਟ ਸੜਕਾਂ ਟੁੱਟੀਆਂ ਪਈਆਂ, ਕਿਸੇ ਨੂੰ ਮਿਲਦਾ ਨਹੀਂ, ਗਏ ਹੀ ਨਹੀਂ, ਕਿਉਂਕਿ ਇਹਨੂੰ ਤਾਂ ਪੱਕੀਆਂ ਪਕਾਈਆਂ ਮਿਲ ਗਈਆਂ। ਚੁਟਕਲੇ ਸੁਣਾ ਕੇ ਇਹਨੇ ਗੁੰਮਰਾਹ ਕਰ ਲਿਆ। ਇੱਕ ਮੌਕਾ ਦੇ ਦਿਓ। ਇੱਕ ਆਪਣੀ ਕੌਮ ਵਿੱਚ ਬੜੀ ਇੱਕ ਖਾਸੀਅਤ ਹੈ, ਆਪਾਂ ਨੂੰ ਨਵੀਂ ਚੀਜ਼ ਬੜੀ ਪਸੰਦ ਆਉਂਦੀ ਹੈ। ਆ ਨਵਾਂ ਮੋਬਾਈਲ ਆਊਗਾ ਨਾ, ਪੁਰਾਣਾ ਸਿੱਟ ਦੇਣਗੇ, ਨਵਾਂ ਲੈ ਲੈਣਗੇ। ਜਦੋਂ ਉਹ ਨਾ ਚੰਗਾ ਲੱਗਿਆ ਉਹਨੂੰ ਵੀ ਸਿੱਟ ਦੇਣਗੇ। ਐਂ ਕਰਦੇ ਕਰਦੇ ਤੁਸੀਂ ਦੇਖ ਲਓ ਦਸ ਸਾਲ ਖਰਾਬ ਕਰ ਲਏ। ਜਿਹੜਾ ਜਾ ਕੇ ਤੁਹਾਨੂੰ ਕਹਿੰਦਾ ਕਿ ਅਸੀਂ ਗਰੰਟੀ ਦਿੰਨੇ ਆ, ਹਾਂਜੀ ਐਕਟੀ ਇਹਨੂੰ ਦੇ ਦਿਓ। ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ, ਅਸੀਂ ਬੜਾ ਕਿਹਾ ਕਿ ਝੂਠ ਬੋਲਦਾ ਹੈ, ਜਿਹੜਾ ਮੱਥਾ ਟੇਕਣ ਦਾ ਜਾਂਦਾ ਨਹੀਂ ਤੇ ਉੱਥੇ ਸਾਹਮਣੇ ਗੁਟਕਾ ਸਾਹਿਬ ਦੀ ਸਹੁੰ ਖਾ ਲਈ, ਆਪਾਂ ਸਾਰਿਆਂ ਨੇ ਮਗਰ ਲੱਗ ਗਏ। ਉਹਦੇ ਬਾਅਦ ਝਾੜੂ ਵਾਲਿਆਂ ਨੇ ਦੇਖਿਆ ਕਿ ਇੱਥੇ ਲੋਕੀ ਐਵੇਂ ਖੁਸ਼ ਹੋ ਜਾਂਦੇ ਆ, ਤੇ ਉਹਨੇ ਵੀ ਆਹ ਇੱਕ ਡਰਾਮਾ ਕੀਤਾ। ਤੁਸੀਂ ਇੱਕ ਗੱਲ ਨੋਟਿਸ ਕੀਤੀ ਹੈ, ਆਹ ਬਿਮਾਰੀ ਝਾੜੂ ਵਾਲੀ ਕੱਲੇ ਖਾਲਸਿਆਂ 'ਚ ਹੈ।
ਹਿੰਦੁਸਤਾਨ 'ਚ ਕਿਸੇ ਸੂਬੇ 'ਚ ਨਹੀਂ ਉਹਨਾਂ ਨੂੰ ਵੰਡ ਦਿੱਤਾ। ਕਿਉਂ ਨਹੀਂ ਵੰਡ ਦਿੱਤਾ? ਉਹਨਾਂ ਨੂੰ ਪਤਾ ਹੈ। ਹੁਣ ਗੁਜਰਾਤ ਵਾਲੇ ਹੈ, ਦੇਖੋ ਕਿੰਨੇ ਸਿਆਣੇ ਹੈ, ਪਿਛਲੇ ਤੀਹ ਸਾਲ ਤੇ ਲਗਾਤਾਰ ਮੋਦੀ ਨੂੰ ਬਣਾ ਰਹੇ ਹੈ। ਕਿਉਂ? ਉਹਨੂੰ ਪਤਾ ਹੈ ਕਿ ਇਕੱਲਾ ਮੋਦੀ ਸਾਡੇ ਵਾਸਤੇ ਚੰਗਾ ਹੈ, ਦੂਜੇ ਨੇ ਕੁਝ ਨਹੀਂ ਕਰਨਾ। ਦੂਜੇ ਸੂਬੇ ਵੀ ਦੇਖ ਲਓ, ਉਹਨਾਂ ਨੇ ਇੱਕ ਪਾਰਟੀ ਦੇ ਲੀਡਰ ਦੇਖ ਲਿਆ, ਆਪਣੇ ਆਪਾਂ ਚਾਹੁੰਦੇ ਕਿ ਆਹ ਵੀ ਚੇਂਜ ਆ ਜੇ, ਨਵਾਂ ਵੀ ਚੇਂਜ ਆ ਜੇ। ਹੁਣ ਜਿਹੜਾ ਆਉਂਦਾ ਆਪਾਂ ਕਹਿੰਦੇ ਇਹਨੂੰ ਮੌਕਾ ਦੇ ਦਿਓ। ਜਿਹੜੇ ਤੁਸੀਂ ਆਹ ਦੇਖਦੇ ਨਹੀਂ ਕਿ ਪਾਰਟੀ ਕਿਹੜੀ, ਆਪਣੀ ਫੌਜ ਕਿਹੜੀ ਹੈ, ਕਿਹਨੇ ਆਪਾਂ ਨੂੰ ਕੁਝ ਕੀਤਾ ਹੈ। ਮੇਰੇ ਵੀਰ ਨੇ, ਸਰਪੰਚ ਸਾਹਿਬ ਸਾਰਿਆਂ ਨੇ ਦੱਸਿਆ ਕਿ ਹਰ ਚੀਜ਼ ਜੋ ਬਣੀ ਹੈ ਅਕਾਲੀ ਦਲ ਨੇ ਬਣੀ ਹੈ। ਮੈਂ ਤਾਂ ਤੁਹਾਨੂੰ ਆਹ ਵੀ ਕਹਿੰਦਾ, ਤੁਹਾਡੇ ਪਿੰਡ ਚੋਂ ਤੁਸੀਂ ਚੰਡੀਗੜ੍ਹ ਚਲੇ ਜਾਓ, ਇੱਥੋਂ ਬਠਿੰਡੇ ਚਲੇ ਜਾਓ, ਜੋ ਕੁਝ ਵੀ ਦੇਖੋਗੇ ਉਹ ਅਕਾਲੀ ਦਲ ਦੀ ਦੇਣ ਆ, ਕਿਸੇ ਹੋਰ ਦੀ ਨਹੀਂ ਹੈ। ਜੇ ਪੁਲ ਕੋਲੋਂ ਪੁਲੋਂ ਪੁਲ ਦੇ ਉੱਤੋਂ ਟੱਪੋਗੇ, ਅਕਾਲੀ ਦਲ ਨੇ ਬਣਾਇਆ। ਜੇ ਕੋਈ ਸਕੂਲ ਦੇਖੋਗੇ, ਉਹ ਵੀ ਅਕਾਲੀ ਪੱਥਰ ਜਾ ਕੇ ਦੇਖਿਓ, ਅਕਾਲੀ ਦਲ ਨੇ ਬਣਾਇਆ। ਜੇ ਕੋਈ ਥਰਮਲ ਪਲਾਂਟ ਦੀ ਕੋਲੋਂ ਟੱਪੋਗੇ, ਉੱਥੇ ਵੀ ਜਾ ਕੇ ਦੇਖਿਓ ਨੀਂਹ ਪੱਥਰ ਕਿਹਨੇ ਬਣਾਇਆ? ਅਕਾਲੀ ਦਲ ਨੇ। ਏਅਰਪੋਰਟ, ਅੰਮ੍ਰਿਤਸਰ ਏਅਰਪੋਰਟ ਜਾ ਕੇ ਦੇਖੋ, ਲਿਖੋ ਲਿਖਿਆ, ਜੋ ਐਂਟਰੀ ਕਰਦੇ ਉੱਥੇ ਬੋਰਡ ਲੱਗਿਆ ਪਿਆ ਪ੍ਰਕਾਸ਼ ਸਿੰਘ ਬਾਦਲ ਦਾ ਨਾਮ। ਸਾਰਾ ਪੰਜਾਬ ਨੂੰ ਬਣਾਉਣ ਵਾਲਾ ਅਕਾਲੀ ਦਲ ਹੈ, ਕਿਉਂਕਿ ਸਾਡਾ ਘਰ ਹੈ। ਗਰੀਬ ਪਰਿਵਾਰਾਂ ਨੂੰ ਦੇਖੋ, ਆਟਾ ਦਾਲ ਕਿਸੇ ਨੇ ਹਿੰਦੁਸਤਾਨ ਦਿੰਦੇ ਹੁੰਦੇ ਸੀ, ਬਾਦਲ ਸਾਹਿਬ ਦਿੰਦੇ ਸੀ ਆਟਾ ਦਾਲ, ਸ਼ਗਨ, ਪੈਨਸ਼ਨ, ਮੁਫਤ ਇਲਾਜ, ਸਾਰਾ ਕੁਝ ਬੰਦ ਹੈ। ਹੁਣ ਆਟਾ ਦਾਲ ਮਿਲਦਾ ਜੀ ਹੈ? ਆ ਜਿਹੜੀ ਕਣਕ ਆਉਂਦੀ ਨਾ, ਆ ਇਹਨਾਂ ਨੇ ਬੰਦ ਕਰਤੀ ਆ। ਆ ਦਿੱਲੀ ਵਾਲੀ ਸਰਕਾਰੀ ਹੈ, ਇੱਕ ਸਾਲ ਵਾਸਤੇ ਆਊਗੀ, ਉਹਦੇ ਬਾਅਦ ਉਹ ਵੀ ਬੰਦ ਹੋ ਰਹੀ ਹੈ। ਜਿਹੜੇ ਸ਼ਗਨ ਤਾਂ ਜਮਾਂ ਹੀ ਬੰਦ ਕਰਤੇ, ਮੈਨੂੰ ਲੱਗਦਾ ਸ਼ਗਨ ਤਾਂ ਮੈਨੂੰ ਲੱਗਦਾ ਸਕੀਮ ਹੀ ਬੰਦ ਹੈ। ਐਸੀ ਬੱਚਿਆਂ ਨੂੰ ਮੁਫਤ ਪੜਾਉਣਾ ਵੀ ਉਹਨਾਂ ਨੇ ਸਕੀਮ ਹੀ ਬੰਦ ਕਰੀ ਬੈਠੇ ਆ। ਜੇ ਆਪਾਂ ਸਾਰਾ ਕੁਝ ਵਾਪਸ ਲੈ ਕੇ ਆਉਣਾ ਹੈ ਤੇ ਆਪਣੇ ਕੋਲੇ ਕੋਈ ਚਾਰਾ ਨਹੀਂ, ਅਕਾਲੀ ਦਲ ਲਿਆਓ। ਪਹਿਲੇ ਦਿਨ ਤੋਂ ਹੀ ਆਟਾ ਦਾਲ, ਸ਼ਗਨ, ਪੈਨਸ਼ਨ, ਸਾਰੀਆਂ ਸਕੀਮਾਂ ਪੂਰੀਆਂ ਕਰ ਦਾਂਗੇ। ਨਾਲੇ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਣਾ ਚਾਹਣਾ ਸਾਰੇ ਪੰਜਾਬ ਦੇ ਲੋਕਾਂ ਨੂੰ, ਤੁਹਾਨੂੰ ਤੁਸੀਂ ਜਾਣਦੇ ਹੋ ਕਿ ਜੋ ਮੈਂ ਕਹਿੰਦਾ ਹੁੰਦਾ ਪੂਰਾ ਕਰਦਾ। ਮੇਰੇ ਪੰਜਾਬ ਵਿੱਚ ਅਗਲੇ ਪੰਜ ਸਾਲ ਸਰਕਾਰ ਬਣਾ ਦਿਓ, ਕੋਈ ਇਹੋ ਜਿਹਾ ਘਰ ਕੱਚਾ ਨਹੀਂ ਹੋਊਗਾ, ਕੋਈ ਗਰੀਬ ਐ ਨਹੀਂ ਕਹਿ ਸਕਦਾ ਕਿ ਮੈਨੂੰ ਮੇਰੇ ਕੋਲ ਇੱਕ ਘਰ ਹੈ ਨਹੀਂ। ਸਭ ਤੋਂ ਵੱਡੀ ਪ੍ਰਾਇੋਰਟੀ ਸਾਡੀ ਘਰ ਗਰੀਬ ਨੂੰ ਇੱਕ ਘਰ ਦੇਣ ਦੀ। ਬਾਕੀ ਤੁਸੀਂ ਹੈਰਾਨ ਰਹਿ ਜਾਓਗੇ, ਆ ਝਾੜੂ ਵਾਲੇ ਜਦੋਂ ਆਏ ਨਾ, ਅੱਧੀ ਤੋਂ ਜ਼ਿਆਦਾ ਸਰਕਾਰੀ ਨੌਕਰੀਆਂ ਇਹਨਾਂ ਨੇ ਕਾਨੂੰਨ ਬਦਲ ਕੇ ਯੂਪੀ ਵਾਲਿਆਂ ਨੂੰ, ਰਾਜਸਥਾਨ ਵਾਲਿਆਂ ਨੂੰ ਦੇ ਦਿੱਤੀਆਂ। ਹੁਣ ਹੀ ਲਾਈਨਮੈਨ ਦੋ ਸੌ ਪੈਂਤੀ ਆ ਕੁਝ ਭਰਤੀ ਕੀਤੇ ਆ, ਉਹਦੇ ਚੋਂ ਡੇਢ ਸੌ ਪੰਜਾਬ ਦੇ ਬਾਹਰ ਦੇ ਆ, ਕਿਉਂਕਿ ਉਹ ਚਾਹੁੰਦੇ ਕਿ ਬਾਹਰਲੇ ਵਾਲੇ ਅਸੀਂ ਸੂਬਿਆਂ 'ਚ ਇਲੈਕਸ਼ਨ ਲੜਨਾ, ਉੱਥੇ ਨੌਕਰੀਆਂ ਦੇਈ ਜਾਂਦੇ ਆ।
ਅਸੀਂ ਕਾਨੂੰਨ ਵਾਪਸ ਲੈ ਕੇ ਆਵਾਂਗੇ। ਇਕੱਲੀ ਸਰਕਾਰੀ ਨੌਕਰੀ ਇਕੱਲੇ ਪੰਜਾਬ ਵਾਸਤੇ ਹੋਊਗੀ, ਹੋਰ ਕਿਸੇ ਵਾਸਤੇ ਨਹੀਂ ਹੋਊਗੀ। ਜ਼ਮੀਨ ਵੀ ਆਪਣੀ ਪੰਜਾਬ ਦੀ ਜ਼ਮੀਨ ਇਕੱਲੇ ਪੰਜਾਬੀ ਖਰੀਦ ਸਕਦੇ, ਬਾਹਰਲੇ ਕਿਸੇ ਨੂੰ ਨਹੀਂ ਖਰੀਦਣ ਦੇਵਾਂਗੇ। ਆਹ ਐਕਟ ਲੈ ਕੇ ਆਵਾਂਗੇ, ਕਿਉਂਕਿ ਜੇ ਪੰਜਾਬੀ ਰਾਜਸਥਾਨ ਜਾਣਾ ਚਾਹੁੰਦਾ, ਖਰੀਦ ਨਹੀਂ ਸਕਦਾ, ਹਿਮਾਚਲ 'ਚ ਨਹੀਂ ਖਰੀਦ ਸਕਦਾ, ਜੰਮੂ ਕਸ਼ਮੀਰ 'ਚ ਨਹੀਂ ਖਰੀਦ ਸਕਦਾ। ਜੇ ਸਾਨੂੰ ਖਰੀਦਣ ਦੀ ਨਾ ਹੈ ਤੇ ਫਿਰ ਦੂਜੇ ਕਿਉਂ ਇੱਥੇ ਆ ਕੇ? ਆਹ ਸਾਰੇ ਫੈਸਲੇ ਇਕੱਲਾ ਅਕਾਲੀ ਦਲ ਕਰ ਸਕਦਾ ਹੈ, ਆ ਨਹੀਂ ਕਰ ਸਕਦੇ। ਜੇ ਅਕਾਲੀ ਦਲ ਨਾ ਲੜਦਾ, ਪਾਣੀ ਰਹਿਣਾ ਨਹੀਂ ਸੀ। ਪਹਿਲੇ ਅੱਧਾ ਪਾਣੀ ਪੰਜਾਬ ਦਾ ਰਾਜਸਥਾਨ ਨੂੰ ਦੇਣ ਵਾਲਾ ਕਾਂਗਰਸ ਹੈ ਉੱਨੀ ਸੌ ਪਚਵੰਜਾ ਵਿੱਚ। ਜਿਹੜਾ ਬਾਕੀ ਅੱਧਾ ਬਚਿਆ ਸੀ, ਉਹਦਾ ਅੱਧਾ ਦੇਣ ਵਾਸਤੇ ਐਸਵਾਈਐਲ ਨਹਿਰ ਕੱਢੀ, ਪਰ ਅਕਾਲੀ ਦਲ ਨੇ ਰੋਕ ਲਈ, ਨਹੀਂ ਤਾਂ ਤੁਹਾਡੇ ਕੋਲੇ ਪਾਣੀ ਜਮਾ ਹੀ ਨਹੀਂ ਰਹਿਣਾ ਸੀ। ਆ ਜਿੰਨੀਆਂ ਵੀ ਲੜਾਈਆਂ ਲੜੀਆਂ, ਭਾਵੇਂ ਐਮਐਸਪੀ ਦੀ ਹੈ, ਭਾਵੇਂ ਤੁਹਾਡੀ ਕਿਸੇ ਵੀ ਲੜਾਈ ਹੈ, ਲੜਾਈ ਲੜੀ ਅਕਾਲੀ ਦਲ ਨੇ। ਪਰ ਤੁਸੀਂ ਅਕਾਲੀ ਦਲ ਨੂੰ ਇੰਨਾ ਕਮਜ਼ੋਰ ਕਰਤਾ ਕਿ ਲੋਕੀ, ਵੱਡੀਆਂ ਪਾਰਟੀਆਂ ਸੋਚਣ ਲੱਗਦੀਆਂ ਅਕਾਲੀ ਦਲ ਤਾਂ ਹੁਣ ਖਤਮ। ਜੇ ਤੁਹਾਡੀ ਫੌਜ ਖਤਮ ਹੋ ਗਈ ਨਾ, ਤੁਹਾਡੇ ਉੱਤੇ ਤੁਹਾਡੇ ਉੱਤੋਂ ਹੀ ਟੱਪ ਜਾਣਗੇ। ਦੇਖੋ, ਤੁਸੀਂ ਕਮਜ਼ੋਰ ਕਰਤੀ, ਤੁਹਾਡੇ ਗੁਰੂ ਘਰਾਂ ਤੇ ਹੁਣ ਕਬਜ਼ਾ ਕਰ ਲਿਆ ਇਹਨਾਂ ਨੇ। ਇਹ ਤੋਂ ਵੱਡਾ ਕੀ ਹੋ ਸਕਦਾ ਨੁਕਸਾਨ ਤੁਹਾਡਾ? ਤਖਤ ਹਜ਼ੂਰ ਸਾਹਿਬ ਦੇ ਪਹਿਲੇ ਸਿੱਖ ਕੌਮ ਕੋਲੇ ਮੈਨੇਜਮੈਂਟ ਸੀ, ਆਪਣੇ ਕੋਲੇ ਸੀ ਸਾਰੇ, ਹੁਣ ਮਹਾਰਾਸ਼ਟਰ ਸਰਕਾਰ ਨੇ ਆਪਣੇ ਕੋਲੇ ਲੈ ਲਿਆ। ਤਖਤ ਪਟਨਾ ਸਾਹਿਬ ਨੂੰ ਬਿਹਾਰ ਸਰਕਾਰ ਨੇ ਟੇਕ ਓਵਰ ਕਰ ਲਿਆ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੀਜੇਪੀ ਨੇ ਕਬਜ਼ਾ ਕਰ ਲਿਆ। ਤੁਹਾਡੀ ਐਸਜੀਪੀਸੀ ਤੋੜਤੀ। ਹੋਰ ਕਿੰਨਾ ਕੁ ਨੁਕਸਾਨ ਕਰੋਗੇ? ਤੁਹਾਡੀ ਫੌਜ ਲੜਨ ਵਾਲੀ ਇੱਕੋ ਇੱਕ ਹੈ, ਹੋਰ ਕੋਈ ਕਿਸੇ ਨੇ ਨਹੀਂ ਲੜਨਾ ਤੁਹਾਡੇ ਵਾਸਤੇ। ਜਿੰਨੀ ਦੇਰ ਇਹਨੂੰ ਰੱਖੋਗੇ, ਉਨੀ ਤਬਾਹੀ ਆਈ ਜਾਊਗੀ, ਆਈ ਜਾਊਗੀ। ਕਿਤੇ ਐ ਨਾ ਹੋਏ ਕਿ ਪਾਣੀ ਉੱਤੋਂ ਹੀ ਟੱਪ ਜੇ ਤੇ ਸਾਰੇ ਡੁੱਬ ਜਾਈਏ।